ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਇਹ ਨਵੀਂ ਵੀਡੀਓ 'ਚ। ਅੱਜ ਆਪਾਂ ਫੇਰ ਤੋਂ ਮੈਂ ਦੱਸਦਾ ਤੁਹਾਨੂੰ, ਅੱਜ ਇਹੀ ਗੇਮ ਇੰਡੀਅਨ ਵਹੀਕਲ ਸਿਮੂਲੇਟਰ ਥ੍ਰੀ ਦੀ ਦੀ ਇੱਕ ਨਿਊ ਅਪਡੇਟ ਆਈ ਹੈ ਤੇ ਉਸ 'ਚ ਦੱਸਦੇ ਕੀ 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 ਹੁੰਦੇ ਆ। ਸਭ ਤੋਂ ਪਹਿਲਾਂ ਇੱਧਰੋਂ ਦੀ ਜਿਹੜਾ ਵੀ ਕੋਈ ਕਰਨਾ ਤੁਸੀਂ ਲੈ ਲਓ। ਮੈਂ ਹੁਣ ਇੱਥੇ ਆਈਸ਼ਰ ਦੋ ਸੌ ਵਾਲਾ ਲੂੰਗਾ, ਆਈਸ਼ਰ ਦੋ ਸੌ ਇਕਤਾਲੀ। ਤੇ ਆਹ ਗੇਮ ਖੇਡਦੇ ਹੋਏ ਤੁਸੀਂ ਮੋਬਾਇਲ ਦਾ ਤਾਂ ਜੋ ਵੀ ਜੋ ਵੀ ਤੁਹਾਨੂੰ ਤੁਹਾਨੂੰ ਟੀ ਨੈੱਟ ਮਿਲਦਾ ਉਹ ਬੰਦ ਕਰ, ਨਹੀਂ ਤਾਂ ਵਾਰ ਵਾਰ ਐਡ ਆਉਣਗੇ। ਇਹ ਲੈ ਲਿਆ, ਇੱਧਰੋਂ ਦੀ ਸਟੀਅਰਿੰਗ ਵੀਲ ਲਵਾਂਗੇ। ਤੇ ਹੁਣ ਵੇਖੋ ਚੇਂਜਸ ਕੀ ਆਇਆ ਇੱਥੇ। ਹੁਣ ਵੈਦਰ ਆ ਗਿਆ ਗਾ ਅਪਡੇਟ ਕਰਨ ਤੋਂ ਬਾਅਦ। ਆ ਇੱਥੇ ਸਕਾਈ ਲਾਈਟ, ਇੱਥੇ ਸਕਾਈ ਐ ਚੇਂਜ ਹੋ ਸਕਦਾ ਗਾ। ਮੈਂ ਇੱਥੇ ਦੇ ਨੈਕਸਟ ਲਾਈਟ ਦੇ ਨੈਕਸਟ ਵੀ ਆਹ ਵੇਖੋ ਬੜਾ ਹੋਇਆ ਸੂਰਜ, ਐਵੇਂ ਹੋ ਸਕਦਾ। ਤੇ ਟਰੈਕਟਰ ਦਾ ਕਲਰ ਹੁੰਦਾ ਗਾ। ਹੁਣ ਆਪਾਂ ਰੇਨ ਕਰਦੇ ਹਾਂ। ਇਹ ਲੋ ਰੇਨ, ਦੋ ਰੇਨ, ਤੀਜੇ ਰੇਨ, ਜ਼ੋਰ ਦੀ ਰੇਨ ਹੋਈ ਜਾਂਦੀ ਆ। ਸਨੋਫਾਲ, ਸਨੋ, ਤਿੰਨੇ ਸਨੋਫਾਲ, ਸਨੋਫਾਲ ਨੂੰ ਬੰਦ ਕਰਦੇ ਆ। ਆ ਗਰੇ ਦੋ ਬਹੁਤ ਗਰੇ ਆ, ਅੱਗ ਦੀ ਫੈੜ ਆ ਵੇਖੋ, ਆ ਅੱਗ ਦੀ ਫੈੜ ਆ ਗਈ। ਆ ਵੇਖੋ ਇੱਥੇ ਬਲੂ ਲਾਈਟ, ਲੀਵਸ, ਪੱਤੇ ਆ ਜਾਂਦੇ ਆ ਤੇ ਦੋਵੇਂ ਪੱਤੇ ਆ ਜਾਂਦੇ ਆ। ਤੇ ਇੱਥੇ ਐਨੀਮਲਸ, ਬਰਡਸ, ਜਿਵੇਂ ਕਿ ਕ੍ਰੋ, ਹਿਊਮਨ ਬਰਡ, ਪੈਰਟ ਹੈ ਨਾ, ਤੇ ਹੋਰ ਵੀ ਹੋਰ ਵੀ ਹੈਗੇ ਆ। ਤੇ ਇੱਧਰੋਂ ਦੀ ਆਪਾਂ ਇਹਨੂੰ ਵੱਧ ਘੱਟ ਕਰ ਸਕਦੇ ਆ। ਵੇਖੋ ਵੱਧ ਹੋ ਗਏ, ਘੱਟ ਹੋ ਗਏ, ਬਸ ਐਂ ਕਰ ਸਕਦੇ ਆ। ਤੇ ਇੱਧਰੋਂ ਦੀ ਐਨੀਮਲਸ ਹੋ ਗਏ, ਸ਼ੀਪ, ਐਲੀਫੈਂਟ, ਆ ਐਲੀ ਐਲੀਫੈਂਟ ਆ, ਆ ਦੇਖੋ। ਤੇ ਗਾਵਾਂ, ਸ਼ੇਰ, ਬਿੱਲੀਆਂ, ਕੁੱਤੇ, ਉਹ ਵਗੈਰਾ ਵਗੈਰਾ ਆ ਜਾਂਦੇ ਆ। ਇੱਥੇ ਬਰਡ ਸੈਟਿੰਗ ਤੇ ਫਲਾਈ ਟੂਗੇਦਰ, ਫ੍ਰੀ ਫ੍ਰੀ ਰੋਮਨ, ਐਵੇਂ ਬਰਡ ਹੋ ਜਾਂਦਾ ਗਾ। ਤੇ ਵੈਸੇ ਤਾਂ ਹਜੇ ਆਪਾਂ ਬੰਦ ਹੀ ਕਰਦੇ ਇੱਧਰੋਂ ਦੀ।
ਤੇ ਹੁਣ ਹੋਰ ਆਪਾਂ ਕਰਦੇ ਹਾਂ, ਆਹ ਵੇਖੋ ਇਹ ਕੀ ਆ, ਸੈਂਡਸਟੋਰਮ, ਮਿੱਟੀ ਦਾ ਤੂਫਾਨ, ਧੂੰਆਂ, ਤਫੰਡਰ, ਟੋਰਨੈਡੋ, ਧੁੰਦ, ਧੁੰਦ ਵੀ ਆ ਗਈ ਐ, ਉਹਦਾ ਵਗੈਰਾ ਵਗੈਰਾ ਆ ਜਾਂਦਾ ਗਾ। ਤੇ ਇੱਕ ਤਾਂ ਟਰੈਕਟਰ ਮੋਡੀਫਿਕੇਸ਼ਨ 'ਚ ਵੀ ਆ ਵੇਖੋ ਥ੍ਰੀ ਟਰਾਲੀ ਆ ਜਾਂਦੀ ਆ, ਥ੍ਰੀ ਟਰਾਲੀ ਆਨ ਆ ਇੱਥੋਂ ਦੀ ਆ ਲੋਡ ਐ ਵਗੈਰਾ ਵਗੈਰਾ ਆ ਜਾਂਦੇ ਆ। ਐਡ ਟਰਾਲੀ, ਚਾਰ ਟਰਾਲੀਆਂ ਹੁੰਦੀਆਂ ਨਹੀਂ, ਇੱਕ ਦੋ ਤਿੰਨ ਚਾਰ ਹੀ ਹੁੰਦੀਆਂ ਜੀ। ਤੇ ਇੱਧਰੋਂ ਦੀ ਬਾਕੀ ਦਾ ਆ ਜਾਂਦਾ ਗਾ। ਤੇ ਇੱਧਰੋਂ ਦੀ ਬਾਕੀ ਦੇ ਹੈਗੇ ਆ ਟਰਾਲੀ ਲੋਡ, ਬੋਰੀ ਬੂਰੀ ਐਂ ਕਰ ਸਕਦੇ ਆ ਆਪਾਂ। ਤੇ ਇੱਥੇ ਬਾਕੀ ਆ ਵੇਖੋ ਚੇਂਜ, ਆਹ ਵੇਖੋ ਇਹ ਬੰਦੇ ਦੀ ਆਹ ਹੈਡ ਦਾ ਚੇਂਜ ਹੁੰਦਾ ਗਾ, ਵੇਖੋ ਐਵੇਂ ਬਸ। ਇਹ ਸਟੀਅਰਿੰਗ ਦਾ ਹੈਲਪਿੰਗ ਬਸ ਐਵੇਂ ਹੀ ਹੁੰਦਾ ਗਾ। ਇਹ ਵੀਲ ਦਾ ਆ ਜਾਣਾ ਚੇਂਜ ਵੀਲ, ਆ ਵੱਡੇ ਵੱਡੇ ਆ ਜਾਂਦੇ ਆ। ਆ ਇੱਧਰੋਂ ਦੀ ਰੇਸ ਵੱਧ ਘੱਟ ਹੁੰਦੀ ਆ, ਵੇਖੋ ਹੁਣ ਤਾਂ ਜਮਾਂ ਘੱਟ ਕਰ ਦਿੰਦਾ ਦਸ। ਹਾਂ, ਹੁਣ ਵੇਖੋ ਤੇ ਜਮਾਂ ਘੱਟ ਹੋ ਗਈ। ਤੇ ਬਾਅਦ ਫਿਰ ਇੱਧਰੋਂ ਦੀ ਆਪਾਂ ਰੇਸ ਘੱਟ ਵੱਧ ਕਰ ਸਕਦੇ ਹਾਂ ਤੇ ਇੱਧਰੋਂ ਦੀ ਬ੍ਰੇਕ ਟੋਰਨ ਦਾ ਵੇਖੋ ਆਹ ਕਲਿੱਕ ਕਰਨ ਤੇ ਇਹ ਹੋ ਜਾਂਦਾ ਵੇਖੋ ਐ। ਹੂੰ ਤੇ ਆਟੋ ਤੇ ਆ ਉਹੀ ਦਾ ਆਟੋ ਵਾਲਾ ਕਰਨ ਤੇ ਬ੍ਰੇਕ, ਆਟੋ ਵਾਲੇ ਕਰਨ ਤੇ ਇੱਥੇ ਇੱਕ ਗਲਿਚ ਦੇ ਕਾਰਨ ਉਹ ਨਹੀਂ ਹੋਈ ਜਾਂਦਾ। ਦੋ ਮਿੰਟ, ਮੈਂ ਤੁਹਾਨੂੰ ਐਚ ਐਮ ਡੀ ਟਰੈਕਟਰ ਨਾਲ ਕਰਕੇ ਵਿਖਾਉਣਾ। ਹੁਣ ਵੇਖੋ ਇੱਧਰੋਂ ਦੀ ਆ ਗੇਅਰ ਅੱਪ ਹੋ ਜਾਂਦਾ ਗਾ ਉਵੇਂ। ਤੇ ਗੱਡੀਆਂ ਦੇ ਵਿੱਚ ਜੀ ਪੰਜ ਗੇਅਰ ਹੁੰਦੇ, ਤੁਹਾਨੂੰ ਮੈਂ ਵਿਖਾ ਦਿੰਦਾ ਗਾ। ਕੋਈ ਗੱਡੀ ਲੈਂਦੇ ਹਾਂ ਆਪਾਂ ਹੁਣ, ਚਲੋ ਸਕੋਰਪੀਓ ਲੈ ਲੈਂਦੇ ਹਾਂ। ਆਹ ਵੇਖੋ ਪੰਜ ਗੇਅਰ ਹੁੰਦੇ ਆ ਇਹਦੇ, ਆਹ ਵੇਖੋ ਪੰਜ ਗੇਅਰ ਹੁੰਦੇ ਆ ਜੀ। ਤੇ ਬਸ ਇਹ ਆ। ਤੇ ਫਿਰ ਕਲਰਸ ਆ ਜਾਂਦੇ ਆ ਉਵੇਂ ਵਗੈਰਾ ਵਗੂਰਾ। ਤੇ ਜੀ ਹੋਰ ਬਾਈਕ ਮੋਡੀਫਿਕੇਸ਼ਨ ਆ ਜਾਂਦੇ ਆ, ਹਾਰਨ ਹੋਰਨ। ਓਕੇ, ਆ ਵੇਖੋ ਹੁਣ ਹੁਣ ਮੈਂ ਕੋਈ ਬਾਈਕ ਲੈਣਾ ਗਾ। ਚਲੋ ਆਪਾਂ ਬੁਲਟ ਲੈਂਦੇ ਹਾਂ। ਆਹ ਵੇਖੋ ਹਾਰਨ।
ਤੁਸੀਂ ਸੁਣ ਹੀ ਲਿਆ ਹੋਣਾ, ਐਵੇਂ ਹਾਰਨ ਜਿਹੇ ਆ ਜਾਂਦੇ ਆ। ਸੋ ਦੋਸਤੋ, ਮੈਨੂੰ ਮੈਂ ਹੁਣ ਦੱਸਦਾ ਦੇ ਭਰਾ ਦੇ ਚੈਨਲ ਬਾਰੇ, ਜਿਹਦਾ ਨਾਮ ਉਹਨੇ ਸਿੰਘ ਬ੍ਰਦਰ ਤੋਂ, ਸਿੰਘ ਬ੍ਰਦਰ you five E ਤੋਂ ਉਹਨੇ ਮਨਜੋਤ ਸਿੰਘ ਬਰਾੜ ਮਨਜੋਤ ਸਿੰਘ ਬਰਾੜ ਕਰਦਾ ਹੈਗਾ। ਪਲੀਜ਼ ਜਾ ਕੇ ਉਹਨੂੰ ਸਬਸਕ੍ਰਾਈਬ ਵੀ ਕਰੋ ਜੇ ਤੇ ਮੈਨੂੰ ਵੀ ਜਾਂਦੇ ਜਾਂਦੇ ਸਬਸਕ੍ਰਾਈਬ ਕਰੋਗੇ। ਤੇ ਮੈਨੂੰ ਇਹ ਮੈਨੂੰ ਮੈਨੂੰ ਇਹੋ ਜਿਹੇ ਯੂਟਿਊਬਰ ਤੋਂ ਹੁੰਦੀ ਆ ਕਿ ਉਹ ਕੀ ਇਹ ਦੂਜੇ ਯੂਟਿਊਬਰ ਨਾਲ ਕੰਪੇਅਰ ਕਰਦੇ ਆ ਕਿ ਉਹ ਜੋ ਬਸ ਮੈਨੂੰ ਇਹੋ ਜਿਹੇ ਯੂਟਿਊਬਰ ਨਾਲ ਬਹੁਤ ਹੁੰਦੀ ਆ। ਤੇ ਇਹੋ ਜਿਹਾ ਹੀ ਮੇਰਾ ਭਰਾ ਸ਼ਾਇਦ ਮੈਨੂੰ ਲੱਗਦਾ, ਪਰ ਉਹ ਹੈ ਨਹੀਂ। ਤੇ ਇਸ ਲਈ ਤੁਸੀਂ ਮੇਰੇ ਭਰਾ ਦੇ ਚੈਨਲ 'ਤੇ ਵੀ ਜਾ ਕੇ ਵੇਖ ਸਕਦੇ ਹੋ। ਤੇ ਹੋਰ ਸਤਿ ਸ੍ਰੀ ਅਕਾਲ ਜੀ ਦੋਸਤੋ, ਤੇ ਤੁਸੀਂ ਇਹ ਗੇਮ ਇੱਕ ਵਾਰ ਜ਼ਰੂਰ ਵੇਖ ਤੇ ਖੇਡ ਕੇ ਵੇਖਿਓ। ਸਤਿ ਸ੍ਰੀ ਅਕਾਲ ਜੀ ਦੋਸਤੋ, ਬਾਏ ਬਾਏ।